ਦੌਲੇਵਾਲਾ ਵਿਖੇ ਆਏ ਹਾਂ, ਜਿੱਥੇ ਡੀਡੀਪੀਓ ਮੋਗਾ ਵੱਲੋਂ ਜਿਹੜੀ ਇਲੀਗਲ ਐਨਕਰੋਚਮੈਂਟ ਹੈਗੀ, ਉਹਦੇ ਅਗੇਂਸਟ ਡਰਾਈਵ ਚਲਾਈ ਗਈ ਹੈ। ਉਹਦੇ ਤਹਿਤ ਹੀ ਅਸੀਂ ਜਿਹੜੇ ਲੋੜੀਂਦੇ ਸੁਰੱਖਿਆ ਪ੍ਰਬੰਧ ਹੈਗੇ, ਉਹ ਕੀਤੇ ਗਏ ਨੇ। ਐਡਿਕੁਏਟ ਪੁਲਿਸ ਫੋਰਸ ਅਸੀਂ ਡਿਪਲੋਏ ਕੀਤੀ ਗਈ ਹੈ। ਨਾਲ ਸਾਡੇ ਡਿਊਟੀ ਮੈਜਿਸਟ੍ਰੇਟ ਤੇ ਬੀਡੀਪੀਓ ਸਾਹਿਬ ਵੀ ਹੈਗੇ ਤੇ ਇਹਦੇ ਵਿੱਚ ਟੋਟਲ ਚਾਰ ਘਰ ਜਿਹੜੇ ਨੇ, ਉਹ ਇਹਨਾਂ ਦੇ ਵੱਲੋਂ ਆਇਡੈਂਟੀਫਾਈ ਕੀਤੇ ਗਏ ਨੇ, ਜਿਨ੍ਹਾਂ ਨੇ ਇਲੀਗਲ ਐਨਕਰੋਚਮੈਂਟ ਕੀਤੀ ਗਈ ਹੈ। ਉਹਨਾਂ ਦੇ ਅਗੇਂਸਟ ਜਿਹੜੀ ਕਾਰਵਾਈ ਹੈ, ਉਹ ਹੁਣ ਸਾਡੀ ਜਾਰੀ ਹੈ। ਅਸੀਂ ਐਡਿਕੁਏਟ ਅਰੇਂਜਮੈਂਟ ਵੀ ਕੀਤੇ ਹੈ। ਇਹਨਾਂ ਚਾਰਾਂ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਮੌਕੇ ਤੇ, ਇਹਨਾਂ ਦੇ ਅਗੇਂਸਟ ਜਿਹੜਾ ਬੂਟਾ ਸਿੰਘ ਹੈ, ਉਹਦੇ ਅਗੇਂਸਟ 7 FIR register ਹੈਗੀ, ਜਿਹੜਾ ਹੁਣ ਜੇਲ੍ਹ ਦੇ ਵਿੱਚ ਹੈ। ਪਰਮਜੀਤ ਸਿੰਘ ਉਰਫ ਪੰਮਾ, ਉਹ ਵੀ ਜੇਲ੍ਹ ਦੇ ਵਿੱਚ ਹੈ, ਉਹਦੇ ਖਿਲਾਫ ਟੋਟਲ 9 FIR register ਹੈਗੀਆਂ ਨੇ ਤੇ ਇੱਕ ਲਖਵਿੰਦਰ ਸਿੰਘ ਉਰਫ ਕਾਕੂ ਹੈ, ਉਹ ਹੁਣ ਜ਼ਮਾਨਤ ਤੇ ਹੈ, ਉਹਦੇ ਖਿਲਾਫ ਟੋਟਲ 8 FIR register ਹੈਗੀਆਂ ਨੇ। ਇਹ ਸਾਰੀਆਂ FIR NDPS act ਤੇ ਵੱਖਰੀਆਂ ਵੱਖਰੀਆਂ ਧਾਰਾਵਾਂ ਦੇ ਤਹਿਤ ਦਰਜ ਨੇ ਤੇ ਇਹਦੇ ਤਹਿਤ ਜਿਹੜੀ ਕਾਰਵਾਈ ਹੈ, ਉਹ ਸਾਰੀ ਜਾਰੀ ਹੈ ਜੀ।
ਕਿੰਨੇ ਘਰਾਂ ਦੇ ਸਰ ਪੰਜਾ ਚਲਾਇਆ ਗਿਆ?
ਟੋਟਲ ਚਾਰ ਘਰ ਇਹਨਾਂ ਦੇ ਵੱਲੋਂ ਆਇਡੈਂਟੀਫਾਈ ਕੀਤੇ ਗਏ ਨੇ, ਜਿਨ੍ਹਾਂ ਦੇ ਅਗੇਂਸਟ ਆ ਕਾਰਵਾਈ ਜਿਹੜੀ ਹੈ ਬੀਡੀਪੀਓ ਤੇ ਡੀਡੀਪੀਓ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ।
ਸਰ, ਇਹ ਇਲੀਗਲ ਐਨਕਰੋਚਮੈਂਟ ਹੈ ਜਾਂ ਕਹਿ ਸਕਦੇ ਕਿ ਨਸ਼ਾ ਤਸਕਰਾਂ ਵੱਲੋਂ ਆਪਣੇ ਪੈਸਿਆਂ ਨਾਲ, ਜਿਹੜੇ ਨਸ਼ਾ ਵੇਚ ਕੇ ਪੈਸੇ ਆ, ਉਹਦੇ ਨਾਲ ਇਹ ਬਣਾਈ ਗਈ?
ਆ ਇਲੀਗਲ ਐਨਕਰੋਚਮੈਂਟ ਹੈ ਜੀ। ਲੀਗਲੀ ਜੇ ਅਸੀਂ ਇਹਨੂੰ ਕਹੀਏ ਤਾਂ this is completely illegal encroachment. ਇਹਨਾਂ ਨੂੰ ਜਿਹੜੀ ਬਾਕਾਇਦਾ ਜਿਹੜੀ ਪ੍ਰੋਸੀਡਿੰਗਸ ਹੈ, ਉਹ ਸਾਰੀ ਡੀਡੀਪੀਓ ਮੋਗਾ ਵੱਲੋਂ ਕੀਤੀ ਗਈ ਹੈ, ਪਰ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਤਾਂ ਆਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਅਗੇਂਸਟ ਐਨਡੀਪੀਐਸ ਐਕਟ ਦੇ ਤਹਿਤ ਵੱਖਰੇ ਵੱਖਰੇ ਮੁਕੱਦਮੇ ਦਰਜ ਨੇ। ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਵੀ ਇਹਨਾਂ ਦੇ ਅਗੇਂਸਟ ਦਰਜ ਹੈਗੇ ਨੇ।
ਇਸ ਤੋਂ ਇਲਾਵਾ ਵੀ ਹੋਰ ਕੋਈ ਘਰ ਆਇਡੈਂਟੀਫਾਈ ਕੀਤੇ ਗਏ ਆ ਦੌਲੇਵਾਲਾ ਦੇ ਵਿੱਚ ਹੀ?
ਉਹ ਸਾਰੀ ਕਾਰਵਾਈ ਜਿਹੜੀ ਹੈ, ਉਹ ਕੰਟੀਨਿਊਅਸ ਹੈਗੀ। ਅੱਜ ਜਿਹੜੇ ਨੇ ਉਹ ਚਾਰ ਘਰਾਂ ਤੇ ਕਾਰਵਾਈ ਜਿਹੜੀ ਹੈ, ਉਹ ਕੀਤੀ ਜਾ ਰਹੀ ਹੈ ਜੀ।